ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੇ ਨੰਬਰ ਸਾਡਾ ਜੇ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਝੋਟੀਆਂ ਤਾਂ ਅੱਜ ਆਪਣੇ ਕੋਲ ਹੈਗੀਆਂ ਜੀ ਅੱਠ, ਤੇ ਪਰ ਆਪਾਂ ਤੁਹਾਨੂੰ ਇਹੋ ਵਿਖਾ ਦੇਣਾ ਵੀ ਆਪਣੇ ਕੋਲ ਨਵਾਂ ਲੋਟ ਆਇਆ ਵਾ, ਵੀਡੀਓ ਪਾਵਾਂਗੇ ਆਪਾਂ ਦੋ ਚਾਰ ਦਿਨ ਸਾਂਭ ਕੇ ਤੇ ਤੁਹਾਨੂੰ ਇਹਨਾਂ ਦੀ ਜਾਣਕਾਰੀ ਉੱਦਾਂ ਦੇ ਦਿੰਦੇ ਆ। ਤੇ ਆਹ ਝੋਟੀ ਜਿਹੜੀ ਆ ਚਾਰ ਦੰਦ ਆ ਤੇ ਦਸ ਕਿਲੋ ਬੋਲਾ ਹੀ ਆ ਜੀ ਇਹਦੇ ਕੋਲ। ਵਿਖਾ ਲਓ ਥਣ ਲੇਵਾ ਤੇ ਆਹ ਕੱਟੀ ਮਗਰ ਤੇ ਨਾਲੋਂ ਵੀ ਨਾਲ ਆ ਜੀ ਇਹਦਾ। ਬੋਲੇ ਤੇ ਓਰੀਜਨਲ ਚਾਰ ਦੰਦ ਆ। ਵੀਰ ਮੇਰਾ ਕੋਈ ਆ ਕੇ ਚੈੱਕ ਕਰਕੇ ਚਾਰ ਦੰਦ ਫੇਰ ਤੇ ਲੈ ਜੇ। ਆ ਵੇਖ ਲਓ, ਠੀਕ ਹੈ ਜੀ।
ਹਾਂਜੀ।
ਬਾਕੀ ਸੀਲ ਆ ਵੇਖਿਓ ਮੰਗਲੂ ਜੀ, ਤੇ ਝੋਟੀ ਨਹੀਂ ਆ, ਐਚ ਐਫ ਗਾਂ ਵਾ।
ਸੀਲ ਪੂਰੀ, ਸੀਲ ਲੱਗ ਪੂਰੀ।
ਆ ਵੇਖੋ ਜੀ, ਠੀਕ ਆ।
ਓਕੇ ਜੀ।
ਹਾਂ, ਵੀਡੀਓ ਚੱਲਣ ਡਈ ਨਾ?
ਹਾਂਜੀ।
ਹਾਂ, ਮੈਂ ਕੱਟੀ ਨਾ ਜਾਵੇ।
ਮੈਂ ਐਡਾ ਵੀ ਨਹੀਂ ਸ਼ਦਾਈ।
ਆ ਵੇਖ ਲਓ, ਜਮਾਂ ਸੀਲ ਠੰਡੀ ਆ। ਆ ਵੇਖ ਲਓ, ਪਸਮ ਗਈ ਆ।
ਪਸਮ ਗਈ।
ਹਾਂ, ਆ ਵੇਖ, ਜਮਾਂ ਚੋਣ ਚਾਣ ਇਹਦੀ ਗਾਡਰ ਵਰਗੀ ਆ। ਪਰ ਪਿੱਛੋਂ ਦੀ ਥਣ ਫੜ ਲਓ, ਅੱਗੋਂ ਦੀ ਫੜ ਲਓ, ਥਣ ਦੇ ਵਿੱਚ ਕੁਆਲਿਟੀ ਵਿਖਾ ਲਓ ਮਗਰ ਕਰਕੇ। ਬਹੁਤ ਜ਼ਿਆਦਾ ਝੋਟੀ ਚੰਗੀ ਹੈ ਜੀ। ਆ ਵੇਖੋ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀਮਤ ਜਿਹੜੀ ਨਹੀਂ ਹੈ ਇਹਦੀ, ਕੀਮਤ ਨਹੀਂ ਹਲੇ ਆਪਾਂ ਕਰਨੀ, ਕੀਮਤ ਇਹਨਾਂ ਦੀ ਕਰਾਂਗੇ ਦੋ ਦਿਨ ਰੁਕ ਕੇ ਵੀਡੀਓ ਪਾਵਾਂਗੇ।
ਹਾਂਜੀ,
ਤੇ ਵੀਰ ਮੇਰਾ ਜਿਹਨੇ ਕਿਸੇ ਨੇ ਲੈਣੀ ਆ ਫੋਨ ਤੇ ਸੰਪਰਕ ਕਰ ਲੈ। ਝੋਟੀ ਵੇਖ ਲੈ, ਵੱਡੀ ਝੋਟੀ ਆ, ਓਰੀਜਨਲ ਚਾਰ ਦੰਦ ਆ, ਬਹੁਤ ਜ਼ਿਆਦਾ ਝੋਟੀ ਚੰਗੀ ਆ।
ਠੀਕ ਆ।
ਆਹ ਝੋਟੀ ਜਿਹੜੀ ਆ ਇਹ ਵੀ ਪਲੂਣ ਆ, ਇਹ ਹਲੇ ਰਹਿਣ ਦੀ ਆ। ਤੇ ਆਹ ਝੋਟੀ ਜਿਹੜੀ ਆ ਇਹਦੇ ਥੱਲੇ ਹੋਊਗਾ ਦਸ ਕਿਲੋ ਦੁੱਧ ਨੈਟ ਤਿਆਰ, ਗਿਆਰਾਂ ਹੀ ਹੋਊਗਾ। ਤੇ ਇਹ ਜੈਡ ਬਲੈਕ ਆ ਝੋਟੀ ਆ, ਵੇਖੋ ਪੂਛ ਤੱਕ ਕਾਲੀ ਆ। ਤੇ ਥਣ ਦੇ ਦੀ ਕੁਆਲਿਟੀ ਇਹਦੀ ਵੀ ਬਹੁਤ ਆ, ਬਹੁਤ ਜ਼ਿਆਦਾ ਚੰਗੀ। ਇਹ ਵੀ ਸੀਲ ਸਲਾਗਾ ਵੇਖੋ ਗਾਵਾਂ ਵਾਂਗੂ ਆ, ਬਹੁਤ ਜ਼ਿਆਦਾ ਚੰਗੀ ਆ। ਤੇ ਆਹ ਝੋਟੀ ਜਿਹੜੀ ਆ ਇਹ ਨੀਲੀ ਰਾਵੀ ਦੀ ਆ। ਤੇ ਆਹ ਵੇਖੋ ਜੀ, ਇਹਦਾ ਗਿਆ ਬੱਚਾ ਮਰ, ਇਹ ਬੂਸ਼ੀ ਤੇ ਆ, ਤਾਂ ਪਰ ਇਹ ਇਦਾਂ ਹੀ ਭਾਵੇਂ ਬਹਿ ਜਾਓ, ਜਿੱਥੇ ਮਰਜ਼ੀ ਬਹਿ ਜਾਓ।
ਆਓ ਬੁਸ਼ੀ।
ਆਹ ਵੇਖੋ, ਆਹ ਵੇਖੋ ਮੰਗਲੂ ਜੀ, ਆਹ ਵੇਖੋ, ਜਿੱਥੇ ਮਰਜ਼ੀ ਬਹਿ ਜਾਓ, ਐਡੀ ਸੀਲਸ ਲੱਗ ਗਿਆ।
ਠੀਕ ਆ।
ਤੇ ਆਹ ਜਿਹੜੀ ਆ ਇਹ ਪੂਰੀ ਸੀਲਸ ਲੱਗ ਗਿਆ। ਤੇ ਇਹਦੀ ਕੀਮਤ ਜਿਹੜੀ ਆ ਆਪਾਂ ਹੁਣ ਉਸ ਤਰੀਕੇ ਨਾਲ ਦੇ ਦਾਂਗੇ ਆ ਸੱਤਰ ਕੁ ਹਜ਼ਾਰ ਦੀ।
ਠੀਕ ਆ।
ਹਾਂ, ਬੱਚਾ ਗਿਆ ਮਰ। ਆ ਥਣ ਦੇ ਵਿਖਾ ਲਓ, ਵੇਖੋ, ਠੀਕ ਹੈ ਜੀ।
ਹਾਂਜੀ। ਠੀਕ ਆ।
ਬੂਸ਼ੀ ਬਣਾਤੀ ਇਹਦੀ।
ਠੀਕ ਆ।
ਆਹ ਜਿਹੜੀ ਮੈਂ ਵਾਂ ਇਹਦੇ ਥੱਲੇ ਵੀ ਇਦਾਂ ਬਹਿ ਜਾਓ, ਕੱਟੀ ਜੇ ਇਹਦੀ।
ਆਓ ਕੱਟੀ।
ਆਹ ਵੇਖਿਓ ਜੀ, ਇਧਰ ਵਿਖਾ ਲਓ ਮੰਗਲੂ ਜੀ, ਜਿੱਥੇ ਮਰਜ਼ੀ ਖੁੱਲੀ ਛੱਡ ਕੇ ਭਾਵੇਂ ਥੱਲੇ ਆਉਂਦੀ ਬੰਦਾ ਲੰਘਾ ਦਿਓ।
ਠੀਕ ਆ।
ਜੇ ਮੈਂ ਲੱਤ ਮਰ ਜੇ ਫ੍ਰੀ ਛੱਡ ਦਾਂਗੇ।
ਠੀਕ ਆ।
ਦੁੱਧ ਇਹਦੇ ਕੋਲ ਨੈਟ ਬਾਰਾਂ ਕਿਲੋ ਤਿਆਰ ਆ।
ਤਿਆਰ ਆ।
ਤੇ ਮੁੱਲ ਜਿਹੜੇ ਮੁੱਲ ਤਾਂ ਨਹੀਂ ਕਰਨ ਦੇ ਵੀਰ ਜੀ, ਮਈਆਂ ਨਾ ਦੁੱਧ ਜ਼ਿਆਦੇ ਆ ਗਈਆਂ ਤੇ ਦੋ ਚਾਰ ਦਿਨ ਸਾਂਭਣ ਵਾਲੀਆਂ। ਵਿਖਾ ਲਓ ਲੇਵਾ ਕਰਕੇ ਮਗਰ, ਵੇਖੋ ਜੀ, ਠੀਕ ਹੈ ਜੀ।
ਹਾਂਜੀ।
ਵਿਖਾ ਲਓ ਨਾੜਾਂ ਨੂੜਾਂ, ਵੇਖੋ ਦੋਵਾਂ ਸਾਈਡਾਂ ਤੇ।
ਸਿੰਗ ਦੀ ਇਹਦੇ ਵਿਖਾ ਲਓ, ਸਿੰਗ ਸੁੰਗ।
ਸਿੰਘ ਤਾਂ ਬਹੁਤ ਕੁਆਲਿਟੀ ਆ ਮੂੰਹ ਸਿਰ ਦੀ।
ਆਹ ਵੇਖੋ ਕੁਆਲਿਟੀ ਪੂਰੀ ਚੰਗੀ ਮੈਂ ਵਾਂ। ਤੇ ਕੀਮਤਾਂ ਕਰਾਂਗੇ ਦੋ ਦਿਨ ਰੁਕ ਕੇ, ਠੀਕ ਹੈ ਜੀ।
ਹਾਂਜੀ।
ਵਿਖਾ ਲਈ ਜੇ?
ਹਾਂਜੀ।
ਆ ਵਿਖਾ ਲਓ ਥਣ ਦੇ ਬਾਰੇ, ਠੀਕ ਆ। ਵੀਰ ਮੇਰਾ ਕੋਈ ਫੋਨ ਕਰਕੇ ਪੁੱਛ ਲੇ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਪੰਜ ਨੰਬਰ ਤੱਕ ਆ ਜਿਹੜੀ ਕਿਸੇ ਨੇ ਲੈਣੀ ਆ।
ਓਕੇ ਓਕੇ ਸਰ।
ਆਹ ਵੇਖੋ, ਬਾਕੀ ਤੁਹਾਨੂੰ ਆਹ ਦੋ ਝੋਟੀਆਂ ਵਿਖਾ ਦਿੰਦੇ ਅੰਦਰ ਆਪਾਂ। ਆਹ ਝੋਟੀ ਜਿਹੜੀ ਆ ਤਾਜ਼ੀ ਸੂਈ ਆ, ਬੋਲੇ ਤੇ ਆ।
ਠੀਕ ਆ।
ਹਾਂਜੀ,
ਬੱਚੇ ਦਾ ਆ।
ਬੱਚਾ ਵਾ ਤੇ ਇਹ ਤੁਹਾਨੂੰ ਖੋਲ ਕੇ ਵਿਖਾਲਦੇ ਆ। ਵਿਖਾ ਲਓ ਮਗਲੂ ਜੀ, ਹਾਂ ਦੇ ਵਿਖਾ ਲਓ ਝੋਟੀ ਦਾ। ਵੇਖੋ ਕੁਆਲਿਟੀ, ਪਿੱਛੇ ਹੋ ਕੇ ਦੂਰ ਹੋ ਕੇ ਵਿਖਾ ਲਓ। ਸਿੰਗ ਵਿਖਾ ਲਓ, ਚਵੇਂ ਥਣਾਂ ਦਾ ਗੈਪ ਵਿਖਾ ਲਓ ਕਿੱਥੇ ਕਿੱਥੇ ਲੱਗੇ ਆ। ਸਿੰਗ ਵਿਖਾ ਲਓ ਪਹਿਲਾਂ ਜੀ, ਰੀਜਨਲ ਕੱਟੀ ਆ ਜੀ। ਮਗਰ ਹੋ ਗਏ ਥਣਾਂ ਦੇ ਗੈਪ ਵਿਖਾ ਲਓ, ਲੇਵੇ ਦਾ ਥਣਾਂ ਦਾ।
ਠੀਕ ਹੈ।
ਚਵੇਂ ਥਣ ਕਿਦਾਂ ਦੂਰ ਦੂਰ ਤੇ ਲੱਗੇ ਆ। ਕਹਿਣ ਨੂੰ ਤਾਂ ਕਹਿ ਦਈਦਾ ਜੀ ਚਵੇਂ ਥਣਾਂ। ਵੇਖੋ ਜੀ, ਵੇਖੋ ਕੁਆਲਿਟੀ ਕੱਟੀ ਦੀ, ਠੀਕ ਹੈ ਜੀ।
ਹਾਂਜੀ।
ਬਹੁਤ ਜ਼ਿਆਦਾ ਚੰਗੀ ਹੈ ਜੀ ਤੇ ਤਾਜ਼ੀ ਸੂਈ ਆ ਹਲੇ। ਕੀਮਤਾਂ ਵੀਰ ਜੀ ਕਰਨ ਨੂੰ ਕੀਮਤਾਂ ਕਰਦੇ, ਕੀਮਤਾਂ ਤਾਂ ਨਹੀਂ ਕਰਨ ਦੇ ਵੀ ਮਈਆਂ ਸੂਈਆਂ ਤਾਜ਼ੀਆਂ, ਆਪਾਂ ਨੂੰ ਪਤਾ ਲੱਗ ਜੇ ਕੀ ਕੁਛ ਕਰਦੀਆਂ ਵਾ। ਤੇ ਦੁੱਧ ਦਾ ਸਾਰਾ ਕੁਛ ਦਾ ਫਿਰ ਆਪਾਂ ਕੀਮਤਾਂ ਵੀ ਕਰਾਂਗੇ, ਸਾਰਾ ਕੁਛ ਕਰਾਂਗੇ। ਵੇਖੋ ਲੇਵਾ, ਦੇਖੋ ਕੁਆਲਿਟੀ ਬਹੁਤ ਹੈ ਕੱਟੀ ਦੀ। ਇੱਕ ਆਹ ਮੈਂ ਆ ਜੀ, ਇਹਦੇ ਕੋਲ ਪੰਦਰਾਂ ਕਿਲੋ ਨੈਟ ਦੁੱਧ ਤਿਆਰ ਆ। ਇਹ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਆ ਤੇ ਹੁਣ ਪੰਦਰਾਂ ਕਿਲੋ ਤਿਆਰ ਆ।
ਠੀਕ ਹੈ।
ਜੈਡ ਬਲੈਕ ਆ। ਬੱਚਾ ਵਿਖਾ ਲਓ ਇਹਦਾ, ਆਹ ਬੱਚਾ ਜੀ ਮਗਰ। ਹੁਣ ਮੈਂ ਇਹਦਾ ਥਣ ਵਿਖਾ ਲਓ, ਸਿੰਗ ਵਿਖਾ ਲਓ, ਸਿੰਗ ਦੀ ਕੁਆਲਿਟੀ ਦੇਖੋ ਕੀ ਸਿੰਗ ਲੱਗਾ ਜੀ।
ਤੋਰ ਦੋ ਜੀ।
ਇਹ ਅਸਲ ਮੈਂ ਆ, ਵੇਖੋ ਕੁਆਲਿਟੀ ਦੀ।
ਏਦਾਂ ਪੂਛ ਨਾ ਰਹਿਣ ਦੋ ਮੰਗਲੂ, ਡਰ ਜੂਗੀ। ਪੂਛ ਏਦਾਂ ਜੈਡ ਬਲੈਕ, ਥਣ ਦੂਰ ਦੂਰ ਤੇ, ਕਿਵੇਂ ਥਣਾਂ ਦੀ ਗੈਪ, ਸਿੰਗ ਵਿਖਾ ਲਓ, ਕੁਆਲਿਟੀ ਮੈਂਹ ਦੀ ਵਿਖਾ ਲਓ, ਕਿੱਡੀ ਜ਼ਿਆਦਾ ਚੰਗੀ ਮੈਂਹ ਵਾ। ਪੀਲਾ ਪੀਲਾ ਪੁੱਤ, ਠੀਕ ਆ।
ਹਾਂਜੀ।
ਬਾਕੀ ਜਿੰਨੇ ਵੀ ਲੈਣੀ ਆ ਮਗਰ ਹੋ ਕੇ ਵਿਖਾ ਦੋ ਤੇ ਸੰਪਰਕ ਕਰ ਲੈ ਸਾਡੇ ਨਾਲ, ਫੋਨ ਲਾ ਲੇ। ਮਗਰ ਹੋ ਕੇ ਲੇਵਾ ਵਿਖਾ ਦੇ ਤੁਸੀਂ।
ਥਾਣੇ ਲਈ ਮੇਰੀ ਪੂਰੀ ਚੰਗੀ ਆ।
ਸਿਰਾ ਮਈਆਂ ਸਿਰਾ
ਸਿਰਾ।
ਐਂਡ ਆ।
ਐਂਡਲੈਸ।
ਤੇ ਵਿਖਾ ਲਓ ਥਣ ਦੇ ਬਾਕੀ ਕੁਆਲਿਟੀ ਅਸਲ ਇਹਨਾਂ ਦੀ। ਠੀਕ ਹੈ ਜੀ ਮੰਗਲੂ ਜੀ?
ਠੀਕ ਠੀਕ ਆ।
ਹਾਂ, ਵੇਖੋ ਲੇਵਾ ਵਿਖਾ ਲਓ, ਫੜਾਓ ਫੋਨ। ਵੇਖੋ ਜੀ ਕੁਆਲਿਟੀ ਤੇ ਜੈਡ ਬਲੈਕ ਆ ਤੇ ਬੱਚਾ ਵੀ ਮਗਰ ਇਦਾਂ ਦਾ ਸੇਮ ਹੀ ਆ ਜੀ, ਜੈਡ ਬਲੈਕ, ਵੱਡੀ ਮਹੀਂ ਆ। ਤੇ ਆ ਵੀ ਕੱਟੀ ਜਿਹੜੀ ਆ, ਇਹ ਵੀ ਅੰਤ ਨਹੀਂ ਕੋਈ ਸਿਰੇ ਦੀ ਆ। ਬਹੁਤ ਚੰਗੀਆਂ ਮਈਆਂ ਜੀ। ਬਾਕੀ ਜਿੰਨੇ ਵੀ ਵੀਰ ਕਿਸੇ ਨੇ ਲੈਣੀਆਂ ਹੋਏ, ਇੱਕ ਆਹ ਬੱਚਾ, ਬੱਚੇ ਬੱਚੇ ਤਾਜ਼ੇ ਆ ਜੀ। ਆ ਸਾਰੇ ਬੱਚਿਆਂ ਦੇ ਤੁਹਾਨੂੰ ਨਿਗਾਹ ਮਰਾ ਦਿੰਦੇ। ਉਹ ਝੋਟੀ ਦਾ ਬੱਚਾ ਉੱਧਰ। ਜਿਹੜੇ ਵੀ ਕਿਸੇ ਵੀਰ ਨੇ ਲੈਣੀ ਹੋਵੇ ਤੇ ਨੰਬਰ ਸਾਡੇ ਤੇ ਸੰਪਰਕ ਕਰ ਸਕਦਾ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਨਾਮ Onkar ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਬਾਕੀ ਆਹ ਨੀਲੀ ਰਾਵੀ ਦੀ ਝੋਟੀ ਆ, ਬਹੁਤ ਜ਼ਿਆਦਾ ਚੰਗੀ ਆ। ਆ ਵੀ ਮੈਂਹ ਜਿਹੜੀ ਆ ਇੰਨੀ ਕੁ ਠੰਡੀ ਆ, ਇੰਨੀ ਕੁ ਚੰਗੀ ਆ, ਕੱਟੀ ਮਗਰ ਆ, ਜਿਹੜਾ ਕੋਈ ਲੈ ਜੂ ਯਾਦ ਕਰੋ। ਮੰਗਲੂ ਆ ਬਹਿ ਇਹਦੇ ਮੈਂਹ ਦੇ ਥੱਲੇ, ਉੱਦਾਂ ਬਹਿ ਜਾ। ਆ ਵੇਖੋ, ਬਹਿ ਕੇ ਵਿਖਾ। ਆ ਵੇ ਭਾਈ, ਨਿਆਣਾ ਬਹਿ ਜੇ, ਸਿਆਣਾ ਬਹਿ ਜੇ, ਆ ਵੇਖ ਲਓ, ਐਚ ਐਫ ਗਾਵਾਂ ਤੋਂ ਵੀ ਠੰਡੀ ਆ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ ਜੀ। ਸਤਿ ਸ਼੍ਰੀ ਅਕਾਲ ਆ ਜੀ ਸਾਰਿਆਂ ਨੂੰ, ਧੰਨਵਾਦ ਆ ਜੀ।